ਮੈਂ ਇੱਧਰ ਤੇ
ਇਹਨੇ ਛੇ ਬੰਦੇ ਚਾਹੀਦੇ
ਆਪ ਤਾਂ ਦੋ ਚਾਰ
ਆ, ਬਾਕੀ ਆਪਾਂ ਉੱਥੇ ਲਾਉਣੇ ਟਰਾਲੀ ਵਾਲੇ ਉੱਥੇ ਲੱਥ ਜਾਣੇ।
ਕਹਿੰਦੀ ਜਾਣਾ ਅੱਜ ਬੇੜਾ ਵੀਰ। ਮੈਂ ਇੱਧਰ ਤੇ ਖੜੂ। ਉੱਥੇ ਥੱਲੇ ਇੱਟਾਂ ਦੇ ਵਿੱਚ ਉਹ ਧਿਆਨ ਨਾਲ ਕਰਨਾ ਈ। ਜੇ ਕੋਸ਼ਿਸ਼ ਹੋਵੇ ਜਿਆਦੀ ਜਿਆਦੀ ਹੋਵੇ ਤਾਂ ਉੱਤੋਂ ਦੀ ਕਰ।
ਪਾਣੀ ਰੱਖ ਆਪਾਂ ਲੈ ਜਾਂਦੇ
ਆ ਸਾਹਮਣੇ।
ਥੋੜਾ ਟਾਈਮ ਵੱਧ ਲੱਗ ਜੂਗਾ, ਕੋਈ ਫਰਕ ਨਹੀਂ। ਆ ਜੂਗਾ, ਆ ਜੂਗਾ।
ਕੋਈ ਗੱਲ ਨਹੀਂ, ਆ ਜਾਏਗਾ ਵਾਹਿਗੁਰੂ ਜੀ।
ਐਤਕੀ ਤੁਸੀਂ ਜਾਓ, ਮੁੜਦੀ ਵਾਰ ਅਸੀਂ ਜਾਓ। ਹੋਰ ਕੀ ਵਰਤ ਆ ਜਾਓ ਵੀ, ਆ ਜਾਓ ਤੁਸੀਂ ਤੁਸੀਂ ਆ ਜਾਓ।
ਟਰੈਕਟਰ ਟੂਟਰ ਕੱਢਣੇ ਕਹਿੰਦੇ।
ਤੁਸੀਂ ਦੂਸਰਾ ਜਾਓ। ਚਲੋ ਹੀਰੇ, ਤੁਸੀਂ ਵੀ ਨਾਲ ਆਪਣੇ ਲੈ ਲਓ ਦੂਸਰੇ ਵਾਂਸ ਕਿੱਥੇ ਆ?
ਮਾਂ ਬਾਈ ਇੱਧਰ ਇੱਧਰ ਐ ਬੰਨੇ ਆਏ।
ਕੱਢੋ ਸਾਰੇ ਫਿਰ।
ਉਹ ਕੱਢਣੇ ਪੈਣੇ ਵੈ- ਵੀਰ ਜੀ।
ਕੱਢ ਲੈਣੇ।
ਹਾਂ, ਕੱਢਣੇ ਪੈਣੇ ਬਾਹਰ।
ਉਹ ਖੁੱਲ ਗਏ।
ਹਾਂ, ਜੋ ਮਰਜ਼ੀ ਕਰੋ। ਉਹ ਦੂਸਰਾ ਚਲਾਉਣਾ ਤੁਸੀਂ ਦੂਸਰਾ। ਹਾਂ, ਉਹ ਉਹ ਥੋੜਾ ਇਹ ਭਰਨਾ। ਇਹ ਇਹ ਇਹ- ਇਹਦਾ ਜਿਹੜਾ ਇਹ ਹਲਕਾ ਹੈ, ਤਕਰੀਬਨ ਇਹਦਾ ਵੀਹ ਕੁਇੰਟਲ ਭਾਰ ਸਾਰਾ। ਨਹੀਂ, ਤੁਹਾਡੀ ਉਹ ਟੈਕਨੋਲੋਜੀ, ਉਹ ਜਿਹੜਾ ਪਿੱਛੇ ਵਾਲਾ ਬਹੁਤ ਵਧੀਆ, ਉਹ ਪਾਣੀ ਥੋੜੇ ਜਿਹੇ ਵੀ ਨਹੀਂ ਥੱਲੇ ਲੱਗਾ।
ਉਧਰ ਆ, ਇੱਥੇ ਚਾਹੀਦਾ। ਦੋ ਇੱਧਰ ਦੇ ਦੇ, ਦੋ ਇੱਧਰ।
ਆ, ਉਹ ਉਹਦੇ ਨਾਲ ਫਰਕ ਪੈ ਜਾਂਦਾ। ਚੱਲ ਵੀ ਚੱਲ ਗਏ ਜੀ। ਕੱਢ ਲਓ ਵੀ, ਕੱਢ ਲਓ ਸਾਰੇ, ਕੱਢ ਲਓ।
ਬਾਂਸ ਕੱਢ ਲਓ ਅ, ਸਾਰੇ ਵਾਹਿਗੁਰੂ।
ਬੰਦੇ ਹਜੇ ਵੀ ਆਪਾਂ ਨੂੰ ਜ਼ਿਆਦਾ ਲੱਗਦੇ।
ਹਾਂ, ਇੱਧਰ ਦੀ ਅ, ਘਰ ਦੇ ਥੱਲੇ ਦੀ ਹੋ ਗਏ ਇੱਧਰ, ਫਿਰ ਤੈਨੂੰ ਅੰਦਰ ਬਾਜ਼ਾਰ ਨਹੀਂ ਕਿਤੇ ਲੱਗੇਗਾ ਬੇੜਾ। ਇੱਧਰ ਤੈਨੂੰ ਉਹ ਪ- ਫਿਰ ਆਪ ਉੱਥੇ ਲੱਗ ਜਾਣਾ ਵਿੱਚ।
ਹਾਂ, ਨਹੀਂ ਨਹੀਂ, ਆਪਾਂ
ਕਿਉਂਕਿ ਨੁਕਸਾਨ ਨਾ ਹੋਵੇ।
ਚਲੋ ਬਾਈ।
ਨਹੀਂ ਨਹੀਂ, ਰੱਸਾ ਬੇੜੀ ਦਾ।
ਉਹ ਦੂਜੀ ਬੇੜੀ ਦਾ ਹੀ ਆ।
ਤੁਸੀਂ ਹੁਣ ਮੋਹਰੋਂ ਦੱਸਣਾ ਸਾਨੂੰ। ਨਹੀਂ ਨਹੀਂ, ਆਪਾਂ ਉੱਪਰ ਦੀ ਨਾ ਆਈਏ, ਜਿੱਧਰ ਦੀ ਉੱਧਰ ਦੀ ਬੇੜੀ ਲੈ ਕੇ ਆਉਂਦੇ।
ਮੈਂ ਨਾ ਬ- ਬਹੁਤ ਵਧੀਆ, ਉਹ ਤਾਂ ਫਿਰ ਪ- ਬਹੁਤ ਵਧੀਆ। ਹਾਂ, ਇਹ ਥੋੜੀ ਜਿਹੀ ਪ੍ਰੋਬਲਮ ਆ, ਆਪਣੀ ਸੜਕ ਟੱਪ ਦੇਗੀ ਬਸ, ਫਿਰ ਉਧਰ ਦੀ ਆ ਗਈ ਫਿਰ। ਥੋੜਾ ਜਿਹਾ ਨਾ ਥੱਲੇ ਹੋ ਜਾਓ, ਪਏਗਾ ਅੱਗੋਂ ਵੀਰ ਓਏ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਜਿੱਥੇ ਕਿ ਜਗ੍ਹਾ ਮਿਲਦੀ ਬਹਿ ਜਾਓ ਯਾਰ।
ਬਹਿ ਜਾ ਬੋਰਿਆਂ ਤੇ।
ਆ ਵਾਂਸ ਹੈਗੇ ਆ ਇਹਦੇ ਵਿੱਚ।
ਪ੍ਰਧਾਨ ਨਾਲ ਲੈਣਾ, ਨਾਲ ਭਲਵਾਨ ਨੂੰ ਕਹਦੇ, ਭਲਵਾਨਾ ਵਾਂਸ ਫੜ ਲਓ
ਆ ਵਾਂਸ, ਆ ਹਲਕੇ ਵਾਂਸ ਲੈ ਲਓ ਆਹ ਜਿਹੜੇ।
ਬਾਂਸ ਫੜ ਲਓ ਹੱਥਾਂ 'ਚ।
ਆ ਵਾਂਸ ਹਲਕੇ ਆ ਭਾਜੀ, ਆ ਲੈ ਲਾ। ਆ ਲੈ, ਆ ਵੀ ਵਾਂਸ ਹਲਕਾ ਹੀ ਆ। ਆ ਹਲਕਾ ਵਾਂਸ।
ਇੱਕ ਆਵੇ ਪਿਆ ਇੱਧਰ ਹੋਰ ਇੱਕ
ਕੱਢੇ ਬਾਈ।
ਪਾਣੀ ਨਹੀਂ ਰੱਖਿਆ ਯਾਰ, ਦੋ ਤਿੰਨ ਪੇਟੀਆਂ।
ਇੱਥੋਂ ਕੱਢੀਏ ਵਾਹਿਗੁਰੂ ਜੀ, ਇੱਥੋਂ ਗਾਂਹ ਕਰਕੇ।
ਦੇਖੋ, ਉੱਪਰ ਬਾਂਸ ਨਾ ਲੱਗੇ, ਉੱਪਰ ਬਾਂਸ।
ਪਰ ਤਾਰਾਂ ਦਾ ਖਿਆਲ।
ਇੱਥੇ ਨਾ ਸੜਕੇ ਮੇਰਾ ਹੱਥ ਪਾ ਲਿਆ ਕਿਤੇ ਥੱਲੇ ਨਾ ਲੱਗ ਜੇ। ਲਾਈਏ ਚੱਪਾ ਨਾਲ। ਸਹਿਜੇ ਜੀ, ਸਹਿਜੇ।
ਹੌਲੀ ਹੌਲੀ ਬਾਬਾ ਜੀ, ਹੌਲੀ ਹੌਲੀ।
ਸਹਿਜੇ, ਇੱਥੇ ਸੜਕ ਜੇ। ਉਧਰੋਂ ਬਾਹਰ ਲਾਓ, ਬਾਹਰ ਲਾਓ, ਉਧਰੋਂ ਲਾਓ। ਇਹ ਸੜਕ ਹੈ ਬਾਈ।
ਸੜਕ ਲੰਘਾ ਦਿਓ ਸੜਕ।
ਆਹ ਸੜਕ ਦੇ ਪਰ ਪਰਲੇ ਪਾਸੇ ਲਾਓ ਮੇਰਾ ਵੀਰ। ਲਾਓ, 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 ਲਾਓ। ਉਹਨਾਂ ਉਹਨਾਂ ਨੂੰ ਘੁਮਾ ਵੀਰ, ਦੂਰ ਸੁੱਟ ਬਾਂਸ, ਪ- ਪਰਾਂ ਨੂੰ ਸੁੱਟੋ।
ਲੰਘ ਗਿਆ, ਲੰਘ
ਲਾ- ਲੰਘ ਗਿਆ ਵਾਹਿਗੁਰੂ ਜੀ।
ਲੰਘ ਲੰਘ ਗਿਆ, ਲੰਘ ਗਿਆ ਵਾ।
ਅੱਗੇ ਸਪੈਦਾ ਵੇਖੋ।
ਇੱਧਰ ਬਾਬਾ ਜੀ, ਸਪੈਦੇ ਵੱਲੋਂ ਧਿਆਨ ਰੱਖਿਓ।
ਉਹ ਨੰਬਰ ਤੇਰਾ ਠੀਕ ਠਾਕ ਹੈ।
ਭਾਜੀ। ਭਾਈ, ਉੱਤੇ ਤਾਰਾਂ ਤੋਂ ਥੱਲੇ ਕਰਿਓ ਬਾਂਸ।
ਰਾਹ ਆਉਣਾ ਵਾਹਿਗੁਰੂ ਇੱਥੇ, ਰਾਹ ਆਉਣਾ, ਰਾਹ ਰਾਹ ਅੱਗੇ ਆ ਰਾਹ ਆ ਰਾਹ ਇਹ ਆਉਂਦਾ ਅੱਗੇ।
ਕਿੱਧਰ ਦੀ? ਦੱਸ ਨਹੀਂ, ਦੱਸ ਨਹੀਂ।
ਬਾਬਾ ਜੀ, ਸਫੈਦੇ ਨੂੰ ਸਾਹਮਣਾ ਇੱਧਰ।
ਬਸ ਪੈਦਾ।
ਹਾਂਜੀ, ਇਹਦੇ ਨਾਲ ਹੀ ਆ ਜੀ।
ਚੁੱਕ ਦੋ ਤਾਂ, ਚੁੱਕ ਦੋ, ਚੁੱਕ ਦੋ ਵਾਹਿਗੁਰੂ।